ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਆਸਾ ਰਾਗ ਦੇ ਅੰਦਰ, ਜਿਸ ਦੀਆਂ ਰਹਾਉ ਦੀਆਂ ਪੰਕਤੀਆਂ ਹਨ: ਮੇਰੀ ਜਿਹਬਾ ਬਿਸ਼ਨ ਨੈਣ ਨਾਰਾਇਣ, ਹਿਰਦੇ ਬਸੇ ਗੋਬਿੰਦਾ, ਜਮ ਦੁਆਰ ਜਬ ਪੂਛਸ ਬਵਰੇ, ਤਬ ਕਿਆ ਕਹਿਸ ਮੁਕੰਦਾ। ਰਹਾਉ। ਭਗਤ ਕਬੀਰ ਜੀ ਉਹਨਾਂ 15 ਭਗਤਾਂ ਦੇ ਵਿੱਚੋਂ ਇੱਕ ਹਨ, ਜਿਨ੍ਹਾਂ ਦੀ ਬਾਣੀ ਸ੍ਰੀ guru granth sahib ਜੀ ਦੇ ਅੰਦਰ ਸੁਭਾਏਮਾਨ ਹੈ। ਭਗਤ ਕਬੀਰ ਜੀ ਖਾੜਕੂ ਸੁਭਾਅ ਦੇ ਮਾਲਕ ਹਨ ਤੇ ਆਪਣੀ ਗੱਲ ਬੜੀ ਦਲੇਰੀ ਅਤੇ ਜੁਰਤ ਦੇ ਨਾਲ ਕਰਦੇ ਹਨ। ਇਹਨਾਂ ਪੰਕਤੀਆਂ ਦੇ ਅੰਦਰ ਭਗਤ ਜੀ ਬ੍ਰਾਹਮਣ ਨੂੰ ਆਖ ਰਹੇ ਹਨ, ਹੇ ਕਮਲੇ ਬ੍ਰਾਹਮਣ, ਪ੍ਰਭੂ ਜੀ ਮੇਰੀ ਜੀਭ ਉੱਤੇ ਵਸਦੇ ਹਨ, ਮੇਰੀਆਂ ਅੱਖਾਂ ਵਿੱਚ, ਮੇਰੇ ਦਿਲ ਵਿੱਚ ਵਸਦੇ ਹਨ। ਪਰ ਤੈਨੂੰ ਜਦੋਂ ਧਰਮਰਾਜ ਦੀ ਹਜ਼ੂਰੀ ਵਿੱਚ ਪ੍ਰਭੂ ਵੱਲੋਂ ਪੁੱਛਿਆ ਜਾਵੇਗਾ, ਤੂੰ ਕੀ ਉੱਤਰ ਦੇਵੇਂਗਾ ਕਿ ਤੂੰ ਸਾਰੀ ਉਮਰ ਕੀ ਕਰਦਾ ਰਿਹਾ? ਭਗਤ ਜੀ ਫਰਮਾਨ ਕਰ ਰਹੇ ਹਨ, ਮੇਰੀ ਜਿਹਬਾ ਬਿਸ਼ਨ ਨੈਣ ਨਾਰਾਇਣ, ਹਿਰਦੇ ਬਸੇ ਗੋਬਿੰਦਾ, ਜਮ ਦਵਾਰ ਜਬ ਪੂਛਸ ਬਵਰੇ, ਤਬ ਕਿਆ ਕਹਿਸ ਮੁਕੰਦਾ। ਰਹਾਉ। ਕਿਉਂਕਿ ਤੂੰ ਤੇ ਹੰਕਾਰ ਕਰਦਾ ਹੈ, ਮਾਣ ਕਰਦਾ ਹੈ ਕਿ ਮੇਰੇ ਗਲ ਦੇ ਵਿੱਚ ਜਨੇਊ ਪਿਆ ਹੋਇਆ ਹੈ। ਤੂੰ ਹੰਕਾਰ ਕਰਦਾ ਹੈ ਕਿ ਮੈਂ ਉੱਚੀ ਜਾਤ ਕੁਲ ਦਾ ਹਾਂ। ਤੂੰ ਹੰਕਾਰ ਕਰਦਾ ਹੈ ਕਿ ਤੂੰ ਧਾਰਮਿਕ ਗ੍ਰੰਥ ਪੜ੍ਹਦਾ ਹੈ, ਸੰਸਕ੍ਰਿਤ ਵਿੱਦਿਆ ਦਾ ਵਿਦਵਾਨ ਹੈ, ਧੁਰੰਧਰ ਹੈ। ਦੇਖ, ਜਿਸ ਜਨੇਊ ਦਾ ਤੂੰ ਹੰਕਾਰ ਕਰਦਾ ਹੈ, ਜਿਸ ਸੂਤਰ ਤੋਂ ਉਹ ਬਣਿਆ ਹੋਇਆ ਹੈ, ਸਾਡੇ ਘਰ ਢੇਰਾਂ ਦੇ ਢੇਰ ਲੱਗੇ ਹੋਏ ਹਨ। ਭਗਤ ਜੀ ਫਰਮਾਨ ਕਰਦੇ ਹਨ, ਹਮ ਕਰ ਸੂਤ ਤਣੇ ਨਿਤ ਤਾਨਾ, ਕੰਠ ਜਨੇਊ ਤੁਮਾਰੇ, ਤੁਮ ਤੋ ਵੇਦ ਪੜੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਤੁਸੀਂ ਵੇਦ ਤੇ ਗਾਇਤਰੀ ਮੰਤਰ ਨਿਰੇ ਜ਼ਬਾਨੀ ਕਲਾਮੀ ਹੀ ਪੜ੍ਹੇ ਹਨ, ਜੀਭ ਨਾਲ ਹੀ ਉਚਾਰੇ ਹਨ, ਪਰ ਪਰਮਾਤਮਾ ਮੇਰੇ ਹਿਰਦੇ ਵਿੱਚ ਵਸਦਾ ਹੈ। ਭਗਤ ਜੀ ਜਨੇਊ ਦੇ ਬਾਰੇ ਵਿੱਚ ਸਮਝਾ ਰਹੇ ਹਨ ਕਿ ਤੁਸੀਂ ਜਨੇਊ ਦਾ ਹੰਕਾਰ ਕਰਦੇ ਹੋ ਕਿ ਤੁਸੀਂ ਸੂਤਰ ਦਾ ਜਨੇਊ ਪਹਿਨਿਆ ਹੋਇਆ ਹੈ। ਇਹੋ ਜਿਹਾ ਸੂਤਰ ਤੇ ਸਾਡੇ ਘਰ ਬਥੇਰਾ ਢੇਰਾਂ ਦੇ ਢੇਰ ਲੱਗਾ ਹੋਇਆ ਹੈ। ਗੁਰੂ ਨਾਨਕ ਦੇਵ ਜੀ ਜਿਸ ਵਕਤ 10 ਸਾਲ ਦੀ ਉਮਰ ਹੋਈ ਤੇ ਪਰਿਵਾਰ ਨੇ ਕੁਲ ਦੇ ਪੁਰੋਹਿਤ ਹਰਦਿਆਲ ਨੂੰ ਬੁਲਾਇਆ। ਹਰਦਿਆਲ ਨੇ ਜਨੇਊ ਤਿਆਰ ਕਰਕੇ ਗੁਰੂ ਨਾਨਕ ਦੇਵ ਜੀ ਨੂੰ ਪਹਿਨਾਉਣਾ ਚਾਹਿਆ। ਗੁਰੂ ਨਾਨਕ ਦੇਵ ਜੀ ਨੇ ਪੰਡਿਤ ਨੂੰ ਸਵਾਲ ਕੀਤਾ, ਪੰਡਿਤ ਜੀ, ਜੇਕਰ ਜਨੇਊ ਪਹਿਨਾਉਣਾ ਹੀ ਹੈ ਤੇ ਅਜਿਹਾ ਜਨੇਊ ਪਹਿਨਾਵੋ ਜਿਹੜਾ ਨਾ ਗਲੇ, ਨਾ ਸੜੇ, ਨਾ ਟੁੱਟੇ, ਨਾ ਮੈਲਾ ਹੋਵੇ, ਕਿਉਂਕਿ ਜਿਹੜਾ ਜਨੇਊ ਤੁਸੀਂ ਪਹਿਨਾ ਰਹੇ ਹੋ ਇਹ ਤਾਂ ਗਲ ਜਾਂਦਾ ਹੈ, ਸੜ ਜਾਂਦਾ ਹੈ, ਟੁੱਟ ਜਾਂਦਾ ਹੈ, ਮੈਲਾ ਹੋ ਜਾਂਦਾ ਹੈ।
ਪੰਡਤ ਖਿਝ ਕੇ ਕਹਿਣ ਲੱਗਾ, ਤੂੰ ਆਪ ਹੀ ਦੱਸ ਦੇ ਕਿ ਅਜਿਹਾ ਜਨੇਊ ਕਿਹੜਾ ਹੈ? ਗੁਰੂ ਨਾਨਕ ਪਾਤਸ਼ਾਹ ਜੀ ਦੇ ਫਰਮਾਨ ਹਨ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ, ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਭਗਤ ਜੀ ਫਰਮਾਨ ਕਰ ਰਹੇ ਹਨ ਕਿ ਪੰਡਤ, ਬਹੁਤ ਲੰਬੇ ਸਮੇਂ ਤੋਂ ਅਸੀਂ ਤੁਹਾਡੀਆਂ ਗਾਈਆਂ ਬਣ ਕੇ ਜਿਉਂਦੇ ਰਹੇ ਤੇ ਤੁਸੀਂ ਸਾਡੇ ਗਵਾਲੇ, ਸਾਡੇ ਮਾਲਕ ਬਣ ਕੇ ਕਈ ਜਨਮਾਂ ਜਨਮਾਂਤਰਾਂ ਤੋਂ ਸਾਨੂੰ ਚਾਰਦੇ ਆ ਰਹੇ ਹੋ। ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ। ਪਰ ਤੁਸੀਂ ਨਿਕੰਮੇ ਹੀ ਸਾਬਤ ਹੋਏ ਹੋ। ਕਦੇ ਵੀ ਤੁਸੀਂ ਸਮੁੰਦਰ ਤੋਂ, ਨਦੀ ਤੋਂ ਪਾਰ ਜਾ ਕੇ ਸਾਨੂੰ ਨਹੀਂ ਚਾਰਿਆ। ਭਾਵ ਕਿ ਸੰਸਾਰ ਸਮੁੰਦਰ ਤੋਂ ਪਾਰ ਤੁਸੀਂ ਸਾਨੂੰ ਲੰਘਣ ਵਾਲੀ ਅਕਲ ਦਿੱਤੀ ਹੀ ਨਹੀਂ। ਸੰਸਾਰ ਸਮੁੰਦਰ ਤੋਂ ਪਾਰ ਲੰਘਣ ਵਾਲੀ ਮੱਤ ਤੁਸੀਂ ਸਾਨੂੰ ਦਿੱਤੀ ਹੀ ਨਹੀਂ। ਤੁਸੀਂ ਸਾਨੂੰ ਚਾਰਦੇ ਰਹੇ ਤੇ ਅਸੀਂ ਤੁਹਾਡੀਆਂ ਗਾਈਆਂ ਬਣ ਕੇ ਚਰਦੇ ਰਹੇ। ਭਗਤ ਜੀ ਬਚਨ ਕਰ ਰਹੇ ਹਨ ਕਿ ਠੀਕ ਹੈ ਕਿ ਤੂੰ ਕਾਂਸੀ ਦਾ ਪੜ੍ਹਿਆ ਹੋਇਆ ਬ੍ਰਾਹਮਣ ਹੈ ਤੇ ਮੈਂ ਕਾਂਸੀ ਦੇ ਵਿੱਚ ਹੀ ਰਹਿਣ ਵਾਲਾ ਜੁਲਾਹਾ, ਜੋ ਤੇਰੇ ਅਨੁਸਾਰ ਨੀਵੀਂ ਜਾਤ ਦਾ ਹਾਂ। ਪਰ ਮੇਰੀ ਇਹ ਵਿਚਾਰ ਦੀ ਗੱਲ ਸੁਣ ਤੇ ਮੇਰੀ ਇਸ ਗੱਲ ਦੀ ਵਿਚਾਰ ਵੀ ਕਰ ਲੈ। ਤੂੰ ਬਾਹਮਣ, ਮੈਂ ਕਾਂਸੀ ਕੋ ਜੁਲਾਹਾ, ਬੂਝੋ ਮੋਰ ਗਿਆਨਾ, ਤੁਮ ਤੋ ਜਾਚੇ ਭੂਪਤ ਰਾਜੇ, ਹਰ ਸਿਉ ਮੋਰ ਧਿਆਨਾ। ਤੁਸੀਂ ਤਾਂ ਰਾਜੇ ਰਾਣਿਆਂ ਦੇ ਦਰ ਤੇ ਮੰਗਦੇ ਫਿਰਦੇ ਹੋ, ਪਰ ਮੇਰੀ ਸੁਰਤ ਪ੍ਰਭੂ ਨਾਲ ਜੁੜੀ ਹੋਈ ਹੈ। ਸੋ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਮਿਲਦੇ ਹਨ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਅਫਸੋਸ ਇਹ ਹੈ ਕਿ ਅੱਜ ਅਸੀਂ ਵੀ ਗਿਣਤੀਆਂ ਮਿਣਤੀਆਂ ਦੇ ਚੱਕਰਾਂ ਵਿੱਚ ਪਏ ਹੋਏ ਹਾਂ। ਮੈਂ ਇੰਨੇ ਪਾਠ ਕਰ ਲਏ ਹਨ, ਮੈਂ ਇੰਨੇ ਪਾਠ ਕਰਨੇ ਹਨ, ਜਦੋਂ ਕਿ ਜ਼ਰੂਰਤ ਤਾਂ ਇਹ ਹੈ ਕਿ ਬਾਣੀ ਨੂੰ ਸਮਝਣਾ, ਸਮਝ ਕੇ ਤੇ ਮਨ ਦੇ ਵਿੱਚ ਵਸਾਉਣਾ। ਸੋ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ। ਸੋ ਸਤਿਗੁਰੂ ਜੀ ਫਰਮਾਨ ਕਰਦੇ ਹਨ, ਪੜ੍ਹੇ ਲਿਖੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਅਸਲੀਅਤ ਇਹ ਹੈ ਕਿ ਪੜ੍ਹ ਲਿਖ ਕੇ ਪਰਮਾਤਮਾ ਨੂੰ ਖੋਜਣਾ ਤੇ ਪਰਮਾਤਮਾ ਦੇ ਨਾਲ ਜੁੜਨਾ, ਨਾ ਕਿ ਪੜ੍ਹ ਲਿਖ ਕੇ ਤੇ ਆਪਣੇ ਪੜ੍ਹੇ ਲਿਖੇ ਤੇ ਵਿਦਵਾਨ ਹੋਣ ਦਾ ਹੰਕਾਰ ਕਰਨਾ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।